और जो रिएक्शन मैच भी है 89 के मुझे मुझसे भी सात क्वेश्चन चाहिए और तीन वाली वो ये भी थोड़ी डाल दो तो क्या हो रहा है मतलब और है मेरी होने तो मेरी भी मैं तो बड़ा वाली की माफी मैं लगता है सब का पैसे में

ਜਿਤੇ ਕਰਕੇ ਅਸੀਂ احتیاطਨ ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਗਏ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਆ ਕੋਈ ਇਹਨੇ ਪੈਨਿਕ ਵਾਲੀ ਲੋਨ ਨਹੀਂ ਪਰ ਫਿਰ ਵੀ ਇਹ ਕਿ احتیاط ਦੇ ਤੌਰ ਤੇ ਅਸੀਂ ਤਿਆਰ ਰਹੀਏ ਜੇ ਪਾਣੀ ਵਧਾ ਕਿਉਂਕਿ ਸਾਡੇ ਤੁਸੀ ਬੰਨ ਥੋੜੇ ਬੰਨੇ ਜਾ ਰਹੇ ਨੇ ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ ਉਹਦੇ احتیاط ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਕਿ ਆਪਣੇ ਆਪ ਨੂੰ ਪ੍ਰੇਪੇਅਰ ਰੱਖੀਏ ਕੋਈ ਇਹੋ ਜਿਹੀ ਅਨਸੁਖਾਵੀ ਘਟਨਾ ਨਾ ਵਾਪਰੇ ਪਾਣੀ ਹੋਣ ਦੀ ਸੰਭਾਵਨਾ ਹੈ ਉਹਦਾ ਕਿੰਨਾ ਪੂਰੀ ਤਰ੍ਹਾਂ ਤਿਆਰ ਕਰ ਲਿਆ ਸਾਡੇ ਕੋਲ ਜਿਹੜਾ ਰਜੀਤ ਸਾਹਿਬ ਦਾ ਟਾਈਮ ਤੋਂ ਜੀ 37 ਸਾਲ ਚੱਲ ਰਿਹਾ ਹੈ ਪਾਣੀ ਇਸ ਟੇ ਬਾਕੀ ਜਿਹੜਾ ਹੁਣ بارش ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ ਉਹਦੇ ਵਿੱਚ ਜਿਹੜੀ بارش ਦਾ ਪਾਣੀ ਆਏਗਾ ਉਹਦਾ ਟਾਈਮ ਨਾਲੇ ਪਤਾ ਲੱਗੇਗਾ ਉਹਦੇ ਵਿੱਚ ਪੈਣੀ ਦੇਖੋ ਜੀ ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ ਅਸੀਂ ਵਿਸ਼ਵੀ ਨਹੀਂ ਕਰਦੇ ਆ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ ਹੈ ਇੰਨਾ ਵੱਡੇ ਜਦੋਂ ਸਾਡਾ ਹੜ ਆਇਆ ਉਦੋਂ ਵੀ ਪਰਮਾਤਮਾ ਨੇ ਸਾਨੂੰ ਬੜਾ ਬਚਾਇਆ ਸਾਡਾ ਜਾਨ ਮਾਲ ਦਾ ਨੁਕਸਾਨ ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ ਬਹੁਤ ਘੱਟ ਹੈ ਤੇ ਉਹ ਉਮੀਦ ਹੈ ਕਿ ਜੇ ਇਸ ਵਾਰੇ ਪਾਣੀ ਆਇਆ ਤਾਂ ਐਂਟਰ ਕਰੇਗਾ ਜਿਆਦਾ ਇਨਾ ਡਰਨ ਵਾਲੀ ਗੱਲ ਨਹੀਂ ਹੈਗੀ ਬਟ ਇਹ ਹੈ ਕਿ ਅਤਿਆਚਨ ਤੌਰ ਤੇ ਫਿਰ ਵੀ ਅਸੀਂ ਲੈ ਕੇ ਚੱਲੀਏਗੀ ਅਸੀਂ ਆਪਣੇ ਆਪ ਨੂੰ ਤਿਆਰ ਰੱਖੀ ਇੱਕ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਇਨਸਟਰਕਸ਼ਨ ਵੀ ਇਸ਼ੂ ਕਰਤੀ ਹੈ ਦਰਿਆਵਾਂ ਪਾਰ ਕੋਈ ਨਾ ਜਾਵੇ 10 12 ਤਰੀਕ ਤੱਕ ਕੋਈ ਨਹੀਂ ਜਾਏਗਾ ਔਰ ਜਿਹੜੇ ਤੁਸੀਂ ਦੇ ਨਾਲ ਔਰ ਦਰਿਆ ਦੇ ਵਿੱਚ ਨੇ ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਕੋਈ ਇਨਸਟਰੂਮੈਂਟ ਹੈ ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆਂ ਅਸੀਂ ਆਪਣੇ ਰਿਫਰ ਸੈਂਟਰ ਬਣਾ ਰਹੇ ਹਾਂ ਜਿਵੇਂ ਕੋਟ ਰਜਾਦਾ ਵਿੱਚ ਗੁਰਦੁਆਰਾ ਸਾਹਿਬ ਹੈ ਸਕੂਲ ਹੈ ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਦੋਹ ਹੈ ਆਪਣੇ ਤਾਪਸਥਾਨ ਹੈ ਅਰਮਦਾਸ ਦੇ ਵਿੱਚ ਉੱਪਰ ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ ਇਹ ਕੋਈ ਪਰ ਇਹ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪੇ ਔਰ ਵੈਸੇ ਉਮੀਦ ਹੈ ਕਿ ਲੋਡ ਨਹੀਂ ਪੇ। ਕੁਝ ਮਜੂਤ ਨਾ ਲੱਗਦਾ ਪਾਣੀ ਦਾ। ਕੁਝ ਪਾਣੀ ਕਿੰਨੀ ਜੈ ਜਿੰਨਾ ਪਾਣੀ ਛੱਡਿਆ ਜਾ ਸਕਦਾ ਹੈ ਹੈ। ਦੇ ਵਕਤ। ਤੇ ਪਾਣੀ ਛੱਡਣ ਨਾਲ ਕੁਝ ਨਹੀਂ ਇਸ਼ੂ ਹੈਗਾ ਜੀ। ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਵੀ ਬਾਰਿਸ਼ ਜ਼ਿਆਦਾ ਨਾ ਹੋ ਜੇ ਜਿਵੇਂ ਪਹਿਲਾਂ ਐਕਸਪੈਕਟੇਸ਼ਨ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ। ਉਹ ਸਾਨੂੰ ਜਿਹੜਾ ਉੱਜ ਦਾ ਪਾਣੀ ਹੈ। ਉਹ ਜਿਹਦਾ ਪਾਣੀ ਕਿੰਨੇ ਕੁਆਂਟੀਟੀ ਚ ਆਣਾ ਹੈ ਜਾਂ ਰੁੱਕ ਕੇ ਭੇਜਣਾ ਹੈ। ਉਹਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ। ਉਹ ਜਿੰਨਾ ਬਾਰਿਸ਼ ਦਾ ਪਾਣੀ ਹੋ ਸਦਾ ਸਾਡੇ ਕੋਲ ਬਕੌੜਾ ਪਤਾ ਨਾ ਕਿਤੇ ਸਾਨੂੰ। ਪਰਦਾਸ਼ਪੁਰ ਜਾ ਕੇ ਸਾਡੇ ਰਾਵੀ ਚ ਮਿਲ ਜਾਂਦਾ ਹਾਂ ਜੀ ਨਾ ਬੜੀਆਂ ਵੀ ਲੋਕ ਆਪਣੇ ਜਿਹੜੇ ਤੁਸਾਨੂੰ ਆਉਣਗੇ ਜਿਹੜਾ ਬਿਲ ਲੈ ਉਹ ਸਾਡੀ ਬੇਨਤੀ ਹੈ ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਹਨੂੰ ਥੋੜੇ ਉੱਚੀ ਜਗ੍ਹਾ 'ਚ ਕਰ ਲਓ ਕਿਉਂਕਿ ਪਿੱਛੇ ਅਸੀਂ ਦੇਖਿਆ ਕਿ ਦੋ ਵਾਰੀ ਜਗ੍ਹਾ ਦੇ ਪਸ਼ੂ ਬੰਨੇ ਰਹੇ ਉਹੋ ਜਿਹਾ ਕੰਮ ਨਾ ਹੋਏ ਉਸ ਇहतਿਆਤ ਦੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਹ ਰਾਵੀ ਕੋਈ ਪਾਰਨਾ ਕਰੇ ਤੁਸੀਂ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਜਾਂ ਕਿਸੇ ਦੇ ਪਸ਼ੂ ਨੇ ਤੁਹ ਕਿਰਪਾ ਕਰਕੇ ਤੁਸੀਂ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਨੂੰ ਪਛੋਂ ਨੂੰ ਬੰਨ ਲੈਣ ਤੇ ਆਪਣਾ ਆਪ ਨੂੰ ਵੀ ਸੇਫ ਰੱਖੋ। ਅਸੀਂ ਆਮ ਦੀ ਨਾਲ ਲੱਗਦੇ ਟਟਾਂ ਦੇ ਰਾਹ ਡੈਰੀ ਆਉਣ ਤੇ ਜਮਾਤ ਤੇ ਗੈਦਰ ਤੁਸੀਂ ਉੱਚੇ ਥਾਂ ਤੇ ਕਰੋ। ਨਹੀਂ ਹਲੇ ਕੋਈ ਸੁਰੱਖਿਅਤ ਥਾਂ ਨਹੀਂ। ਵੈਸੇ ਅਸੀਂ ਰੀਲੀਫ ਸੈਂਟਰ ਬਣਾ ਰਹੇ ਹਾਂ। 4-5 ਪੰਜ ਸੈਂਟਰ ਬਣਾਏ ਨੇ ਰੀਲੀਫ ਸੈਂਟਰ। ਤੇ ਜੇ ਲੱਗਦਾ ਹੋਵੇ ਤੇ ਰੀਲੀਫ ਸੈਂਟਰ ਵੀ ਆ ਸਕਦੇ ਹੋ। ਹਲੇ ਅਸੀਂ ਇਵੈਕੂਏਸ਼ਨ ਨਹੀਂ ਕਰਵਾ ਰਹੇ, ਖਾਲੀ ਨਹੀਂ ਕਰਵਾ ਰਹੇ। ਲੇਕਿਨ ਅਗਰ ਕਿਸੇ ਨੂੰ ਡਰ ਹੈ ਯਾ ਕਿਸੇ ਨੂੰ ਲੱਗਦਾ ਐਨੇ ਤੋਂ ਡਰ ਹੈ ਉਹ ਸਾਡੇ ਰੀਲੀਫ ਸੈਂਟਰ ਤੇ ਆ ਸਕਦਾ ਉਹਨਾਂ ਦਾ ਮੋਸਟ ਵੈਲਕਮ ਅਸੀਂ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ